ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ। ਪਹਿਲਾਂ ਤੇ ਇੱਕ ਆਹ ਵੀਡੀਓ ਤੁਸੀਂ ਦੇਖਿਓ, ਉਸ ਤੋਂ ਬਾਅਦ ਤੁਸੀਂ ਆਪ ਡਿਸਾਈਡ ਕਰਿਓ ਵੀ ਕਿੱਦਾਂ ਹੋਣਾ ਚਾਹੀਦਾ। ਕਿਉਂਕਿ ਪਹਿਲਾਂ ਬੜੀ ਦੇਰ ਤੋਂ ਆਪਾਂ ਤਰਲੇ ਕਰ ਲਏ ਲੋਕਾਂ ਦੇ, ਜਾਂ ਲੋਕੀ ਮੈਂ ਸੁਣਨ 'ਚ ਵੀ ਆਇਆ ਵੀ ਭਾਈ ਵੀਰੋ, ਭੈਣੋ, ਤੁਹਾਡੇ ਅੱਗੇ ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਬਾਹਰ ਜਿਹੜਾ ਨਾ ਡੋਂਕੀਆਂ ਰਾਹੀਂ ਨਾ ਜਾਓ। ਅਤੇ ਕਿਉਂਕਿ ਜਿਹੜੇ ਡੋਂਕਰ ਆ, ਰਾਹ 'ਚ ਕਈਆਂ ਦੀ ਮੌਤ ਹੋ ਜਾਂਦੀ ਹੈ। ਅਤੇ ਇਹਨਾਂ ਨੂੰ ਪਿਆਰ ਨਾਲ ਬੜਾ ਸਮਝਾਇਆ ਸਾਰਿਆਂ ਨੂੰ, ਇਹ ਫਿਰ ਨਹੀਂ ਮੰਨਦੇ। ਅਤੇ ਮੈਂ ਤਾਂ ਇਹੀ ਕਹੂੰਗਾ, ਸਾਲਿਓ ਸ਼ਰਮ ਕਰੋ ਥੋੜ੍ਹੀ, ਜਿਹੜੇ ਤੁਸੀਂ ਆਪਣੇ ਧੀਆਂ ਪੁੱਤਾਂ ਨੂੰ ਬਾਹਰ ਭੇਜਦੇ ਹੋ ਡੋਂਕੀਆਂ ਰਾਹੀਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆਪ। ਅਤੇ ਜਿਹੜੇ ਨਹੀਂ ਮੰਨਦੇ, ਜਿਹੜੇ ਕਹਿੰਦੇ ਵੀ ਆਪਾਂ ਜਾਣਾ ਹੀ ਜਾਣਾ, ਫਿਰ ਉਹਨਾਂ ਦਾ ਹਾਲਤ ਇੱਦਾਂ ਦੀ ਹੋਣੀ ਜਿੱਦਾਂ ਆਹ ਜਿਹੜੀ ਵੀਡੀਓ ਹੈਗਾ ਤੁਸੀਂ ਦੇਖੋਗੇ। ਅਤੇ ਫਿਰ ਤੇ ਜਿਹੜੇ ਇੱਦਾਂ ਦੇ ਉਹਨਾਂ ਦਾ ਫਿਰ ਜੋ ਹਾਲ ਹੋਇਆ, ਇਹ ਫਿਰ ਹੋਇਆ ਤਾਂ ਮਾੜਾ, ਲੇਕਿਨ ਇਹੋ ਜਿਹੇ ਬੰਦਿਆਂ ਦੀ ਕਰਤੂਤ ਜਿਹੜੀ ਇੱਦਾਂ ਹੀ ਹੋਣੀ ਫਿਰ। ਮੈਂ ਤਾਂ ਕਹਿੰਦਾ ਵੀ ਨਾ ਜਾਓ।
ਏਜੰਟ ਉਹਨਾਂ ਦੇ ਪਰਿਵਾਰਾਂ ਤੋਂ ਪੈਸੇ ਖਾਈ ਜਾਂਦੇ ਹੋਣ। ਪਲੀਜ਼ ਰਿਕੁਐਸਟ ਆ, ਵੀਡੀਓ ਸੁਣੋ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਅਸੀਂ ਵੀਰ ਜੀ ਦਿੱਲੀ ਤੋਂ ਰਸ਼ੀਆ ਗਏ। ਰਸ਼ੀਆ ਅਸੀਂ 3 ਦਿਨ ਸਟੇ ਕੀਤੀ, ਸਾਨੂੰ 3 ਦਿਨ ਉੱਥੇ ਰੱਖਿਆ ਗਿਆ। ਤੇ ਉਸ ਤੋਂ ਬਾਅਦ ਵੀਰੇ ਸਾਨੂੰ ਲੈ ਕੇ ਗਿਆ ਬੇਲਾਰੂਸ। ਅਸੀਂ ਬੇਲਾਰੂਸ ਗਏ। ਅਸੀਂ ਵੀਰੇ ਬੇਲਾਰੂਸ ਰਹੇ ਆਪਣਾ ਉੱਥੇ 7-8 ਦਿਨ ਅਸੀਂ ਬੇਲਾਰੂਸ ਰਹੇ। ਸਾਨੂੰ ਬਹੁਤਿਆਂ ਨੇ ਸਮਝਾਇਆ ਵੀ, ਬਹੁਤਿਆਂ ਨੇ ਕਿਹਾ ਵੀ ਕਿ ਭੈਣ ਤੇਰੇ ਡੋਂਕੀ ਲਾਉਣ ਵਾਲੀ ਨਹੀਂ। ਕਹਿੰਦੇ ਸਾਡੇ ਕਰੰਟ ਲਾਇਆ, ਆਰਮੀ ਨੇ ਲਾਇਆ, ਉੱਦਾਂ ਲਾਇਆ। ਮੇਰਾ ਦਿਲ ਬਣਦਾ ਵੀ ਸੀ ਕਿ ਮੈਂ ਵਾਪਸ ਵੀ ਚੱਲ ਜਾਂ, ਪਰ ਮੇਰਾ ਮਨ ਕਰਦਾ ਹੀ ਨਹੀਂ, ਅਸੀਂ ਸਭ ਕੁਝ ਵੇਚ ਕੇ ਆਏ ਹਾਂ, ਅੱਗੇ ਜਾਣਾ ਹੀ ਜਾਣਾ, ਕਿਉਂਕਿ ਹੁਣ ਅਸੀਂ ਸਾਡੇ ਕੋਲ ਪਿੱਛੇ ਕੁਛ ਰਹਿ ਨਹੀਂ ਗਿਆ। ਅਸੀਂ ਏਜੰਟ ਨੂੰ ਅੱਧੇ ਪੈਸੇ ਰਸ਼ੀਆ ਦੇ ਚੁੱਕੇ ਸੀਗੇ ਤੇ ਅੱਧੇ ਪੈਸੇ ਅਸੀਂ ਅੱਗੇ ਜਾ ਕੇ ਦੇਣੇ ਸੀਗੇ। ਤੇ ਮੈਨੂੰ ਇਹੀ ਹੈ ਕਿ ਹਿੰਮਤ ਬਣਾਈ ਕਿ ਚੱਲ ਕੋਈ ਨਹੀਂ, ਅੱਗੇ ਕੋਸ਼ਿਸ਼ ਕਰਕੇ ਦੇਖਦੇ ਹਾਂ, ਆਪਾਂ ਜਾਂਦੇ ਹਾਂ। ਵੀਰੇ ਸਾਨੂੰ ਰਾਤ ਦੇ 1 ਵਜੇ ਸਾਨੂੰ ਡੋਂਕਰ ਆਏ ਲੈਣ ਵਾਸਤੇ, ਕਹਿੰਦੇ ਤੁਸੀਂ ਰੈਡੀ ਹੋ ਜਾਓ, ਤੁਹਾਨੂੰ ਅਸੀਂ ਅੱਜ ਡੋਂਕੀ ਨੂੰ ਲੈ ਕੇ ਜਾਣਾ। ਤੇ ਮੈਂ ਪਹਿਲਾਂ ਏਜੰਟ ਨੂੰ ਪੁੱਛਿਆ ਕਿ ਮੈਂ ਕਿਹਾ ਬਾਈ ਆਪਾਂ ਕਿੰਨੇ ਕੁ ਕਿਲੋਮੀਟਰ ਤੁਰਨਾ ਆ? ਉਹ ਕਹਿੰਦਾ 7 ਕੁ ਕਿਲੋਮੀਟਰ ਆਪਾਂ ਨੂੰ ਤੁਰਨਾ ਪੈਣਾ ਆ ਤੇ ਅੱਗੇ ਤੁਹਾਡੇ ਲਈ ਟੈਕਸੀ ਲੱਗੀ ਹੋਊਗੀ ਤੇ ਤੁਸੀਂ ਚੜ੍ਹ ਜਾਣਾ ਹੈ। ਤੇ ਮੈਂ ਕਿਹਾ 7 ਕਿਲੋਮੀਟਰ ਤਾਂ ਆਪਣੇ ਪੇਂਡੂਆਂ ਵਾਸਤੇ ਆਮ ਹੀ ਗੱਲ ਆ, ਆਪਾਂ ਤਾਂ ਤੁਰ ਲਾਂਗੇ, ਚਲੋ ਘੰਟੇ 'ਚ ਨਹੀਂ 2 ਘੰਟਿਆਂ 'ਚ ਤੁਰ ਲਾਂਗੇ। ਉਹਨੇ ਇਹ ਕਿਹਾ ਕਿ ਤੁਹਾਡੇ ਕੋਲ ਖੁੱਲ੍ਹਾ ਟਾਈਮ ਹੋਊਗਾ, ਭਾਵੇਂ ਤੁਸੀਂ ਸਵੇਰ ਤੋਂ ਸ਼ਾਮਾਂ ਤੱਕ ਪਹੁੰਚ ਜਿਆ ਜੇ, ਤੁਹਾਨੂੰ ਟੈਕਸੀ ਮਿਲੂਗੀ। ਅਸੀਂ ਉਸ ਚੀਜ਼ 'ਚ ਆ ਗਏ ਕਿ ਚਲੋ ਕੋਈ ਗੱਲ ਨਹੀਂ, 7 ਕਿਲੋਮੀਟਰ ਅਸੀਂ ਤੁਰ ਜਾਂਗੇ। ਵੀਰੇ ਅਸੀਂ ਉੱਥੋਂ ਜਿਉਂ ਤੁਰੇ ਹਾਂ ਆਪਣਾ, ਸਾਨੂੰ 1:30 ਵਜੇ ਸਾਨੂੰ ਲੈ ਕੇ ਗਏ ਤੇ ਸਾਨੂੰ 4 ਵਜੇ ਜਾ ਕੇ ਬਾਈ ਉਹਨੇ ਬੈਲਾਰੂਸ ਦੇ ਬਾਰਡਰ ਦੇ ਕੋਲ ਉਤਾਰ ਦਿੱਤਾ। ਅਸੀਂ ਬਾਈ ਉੱਥੇ ਪਹੁੰਚ ਗਏ ਜਾ ਕੇ ਸਵੇਰੇ 4, 4:30, 5 ਕੁ ਵਜੇ, ਹਨੇਰਾ ਮੂੰਹ ਹਨੇਰਾ ਜਿਹਾ ਸੀਗਾ ਤੇ ਡੋਂਕਰ ਸਾਨੂੰ ਖੇਤੋਂ ਖੇਤੀ ਲੈ ਕੇ ਤੁਰ ਪਿਆ। ਤੇ ਬਾਈ ਅੱਗੇ ਅੱਗੇ ਤੁਰੇ ਗਏ, ਜਿੱਦਾਂ ਜਿੱਦਾਂ ਤੁਰੇ ਗਏ ਤੇ ਨਾ ਵਾਟਾਂ ਮੁੱਕਣ ਤੇ ਆਵੇ ਤੇ ਨਾ ਸਾਨੂੰ ਸਮਝ ਆਵੇ ਕਿ ਇਹ ਸਾਨੂੰ ਲੈ ਕੇ ਕਿੱਥੇ ਜਾਂਦਾ ਪਿਆ। ਮੈਂ ਉਹਨੂੰ ਦੋ ਵਾਰੀ ਪੁੱਛਿਆ ਡੋਂਕਰ ਨੂੰ, ਬਾਈ ਆਪਾਂ 7 ਕਿਲੋਮੀਟਰ ਨਹੀਂ ਆਏ? ਉਹ ਕਹਿੰਦਾ ਤੁਰਿਆ ਉਹ ਹਜੇ ਨਹੀਂ ਆਏ। ਮੈਂ ਕਿਹਾ ਚਲੋ ਠੀਕ ਹੈ, ਅਸੀਂ ਤੁਰੇ ਗਏ ਬਾਈ, ਤੁਰੇ ਗਏ। ਸਾਡੇ ਨਾਲ ਨਿੱਕਾ ਜਿਹਾ ਬੱਚਾ ਸੀ। ਜਿੰਨਾ ਚਿਰ ਖੇਤਾਂ 'ਚ ਤੁਰੇ ਗਏ, ਅਸੀਂ ਸੋਚਿਆ ਕਿ ਚਲੋ ਖੁੱਲ੍ਹਾ ਹੀ ਆ, ਕੋਈ ਨਹੀਂ ਤੁਰਨਾ ਹੀ ਆ, ਤੁਰੇ। ਜਦੋਂ ਬਾਈ ਮੂਹਰੇ ਆ ਗਿਆ ਜੰਗਲ, ਤੇ ਜੰਗਲ 'ਚ ਜਦੋਂ ਅਸੀਂ ਵੜ ਗਏ ਤਾਂ ਸਾਨੂੰ ਅਸੀਂ ਕਿਹਾ ਬਾਈ ਹੁਣ, ਕਹਿੰਦਾ ਥੋੜ੍ਹੀ ਜਿਹੀ ਅੱਗੇ ਆ। ਇੱਦਾਂ ਹੀ ਸਾਨੂੰ ਝਾਂਸੇ 'ਚ ਦਿੰਦਾ ਰਿਹਾ। ਮੈਂ ਝਾਂਸੇ 'ਚ ਬਾਈ ਲੱਗੀ ਰਹੀ। ਮੈਨੂੰ ਇਹ ਸੀਗਾ ਕਿ ਚੱਲ ਹਿੰਮਤ ਨਾ ਮੇਰੀ ਟੁੱਟੇ, ਮੈਂ ਹਿੰਮਤ ਆਪਦੀ ਬਣਾਈ ਰੱਖੀ। ਮੇਰੇ ਤੇ ਨਾਲ ਮੁੰਡੇ ਸੀਗੇ ਸਾਡੇ ਨਾਲ 15-16 ਜਾਣੇ, ਤੇ ਉਹਨਾਂ ਨੇ ਵੀ ਕਿਹਾ ਭੈਣ ਕੋਈ ਨਹੀਂ, ਅਸੀਂ ਵੀ ਤੇਰੇ ਨਾਲ ਆ, ਤੂੰ ਤੁਰੀ ਚੱਲ। ਮੈਂ ਕਿਹਾ ਚੱਲ ਕੋਈ ਨਹੀਂ ਵੀਰੇ, ਤੁਸੀਂ ਮੇਰਾ ਸਮਾਨ ਚੁੱਕੋ, ਮੈਂ ਤੁਰੀ ਚੱਲਦੀ ਹਾਂ। ਮੈਂ ਨਾਲ ਨਾਲ ਤੁਰੀ ਗਈ।
ਵੀਰੇ, ਜਦੋਂ ਕਿ ਰਾਤ ਪੈਣ ਦਾ ਟਾਈਮ ਆ ਗਿਆ ਤੇ ਮੈਂ ਡੋਂਕਰ ਨੂੰ ਪੁੱਛਿਆ, ਮੈਂ ਕਿਹਾ ਬਾਈ ਰਾਤ ਪੈਣ ਤੇ ਆ ਗਈ ਆ, ਹੁਣ ਤਾਂ ਕਾਫੀ ਟਾਈਮ ਹੋ ਗਿਆ ਤੇ ਹੁਣ ਇੱਥੇ ਤੱਕ ਆਪਾਂ ਪਹੁੰਚੇ ਨਹੀਂ ਗੇ। ਤੇ ਉਹ ਕਹਿੰਦਾ ਕਿ ਤੁਹਾਨੂੰ ਕਿੰਨਾ ਦੱਸਿਆ ਸੀ ਏਜੰਟ ਨੇ? ਮੈਂ ਕਿਹਾ ਬਾਈ 7 ਕਿਲੋਮੀਟਰ ਦੱਸਿਆ ਸੀ, ਹੁਣ ਤਾਂ ਆਪਾਂ ਕਿੰਨੇ ਕਿਲੋਮੀਟਰ ਆ ਗਏ? ਕਹਿੰਦਾ ਤੁਸੀਂ ਇਸ ਟਾਈਮ 12 ਕਿਲੋਮੀਟਰ ਤੁਸੀਂ ਆ ਗਏ ਜੇ ਸਵੇਰ ਤੋਂ ਸ਼ਾਮਾਂ ਤੱਕ। ਤੇ ਮੈਂ ਕਿਹਾ ਬਾਈ ਹੁਣ ਅੱਗੇ ਤਾਂ 7 ਕਿਲੋ। ਕਹਿੰਦਾ ਜੇ ਤਾਂ ਤੁਸੀਂ ਵਾਪਸ ਮੁੜਨਾ ਤਾਂ ਤੁਸੀਂ ਮੈਨੂੰ ਦੱਸ ਦਿਓ, ਜੇ ਤੁਸੀਂ ਵਾਪਸ ਮੁੜਨਾ ਤਾਂ ਇੱਥੇ ਨਾ ਥੋੜ੍ਹੇ ਜਿਹੇ ਅੱਗੇ ਟੈਕਸੀ ਪੁਆਇੰਟ ਆ ਵਾਪਸ ਜਾਣ ਵਾਲਾ, ਤੁਸੀਂ ਇੱਥੋਂ ਜਾ ਸਕਦੇ ਜੇ। ਮੈਂ ਕਿਹਾ ਬਾਈ ਅੱਗੇ ਜਾਣ ਦਾ ਰਸਤਾ ਕਿੰਨਾ ਗਾ? ਕਹਿੰਦਾ ਮੈਂ ਕੁਛ ਨਹੀਂ ਦੱਸ ਸਕਦਾ ਤੁਹਾਨੂੰ ਕਿ ਤੁਸੀਂ ਜਾਣਾ ਜਾਓ, ਨਹੀਂ ਜਾਣਾ ਨਾ ਜਾਓ, ਪਰ ਤੁਹਾਡੇ ਪੈਸੇ ਮਿੱਟੀ ਹੋ ਗਏ। ਤੇ ਬਾਈ ਮੈਂ ਕਿਹਾ ਜੇ ਸਾਡੇ ਸਾਰੇ ਪੈਸੇ ਮਿੱਟੀ ਹੋ ਗਏ? ਕਹਿੰਦਾ ਹਾਂ, ਸਾਰੇ ਪੈਸੇ ਮਿੱਟੀ ਹੋ ਗਏ। ਮੈਂ ਕਿਹਾ ਬਾਈ ਫਿਰ ਹੁਣ ਅੱਗੇ ਕਿੱਦਾਂ ਹੋਊਗੀ? ਮੈਂ ਕਿਹਾ, ਕਹਿੰਦਾ ਫਿਰ ਤੁਸੀਂ ਤੁਰ ਸਕਦੇ ਹੋ ਤੁਰ ਲਓ, ਨਹੀਂ ਤਾਂ ਪਿੱਛੇ ਨੂੰ ਚੱਲ ਜਾਓ। ਮੈਂ ਕਿਹਾ ਨਹੀਂ ਬਾਈ, ਮੈਂ ਤੁਰਾਂਗੀ। ਤੇ ਕਹਿੰਦਾ ਚਲੋ ਤੁਸੀਂ ਹੌਲੀ ਹੌਲੀ ਤੁਰੇ ਚਲੋ, ਕੋਈ ਨਹੀਂ, ਆਪਾਂ ਹੌਲੀ ਹੌਲੀ ਤੋਰ ਲੈਂਦੇ ਹਾਂ। ਬਾਈ ਰਾਤ ਪੈਣ ਤੇ ਆ ਗਈ ਸੀ, ਉੱਥੇ ਰਾਤ ਰੁਕ ਗਏ, ਇੱਕ ਰਾਤ ਰੁਕੇ ਬਾਈ, ਦੋ ਰਾਤਾਂ ਰੁਕੇ, ਤਿੰਨ ਰਾਤਾਂ ਰੁਕੇ। ਬਾਈ ਇੱਦਾਂ ਹੀ ਤੁਰਦੇ ਰਹੇ, ਤੁਰਦੇ ਰਹੇ, ਤਿੰਨ ਰਾਤਾਂ, ਚਾਰ ਰਾਤਾਂ। ਬਾਈ ਸਾਨੂੰ ਉਹ ਘੁੰਮ ਘੁਮਾ ਕੇ ਬਾਈ ਉਹ ਸਾਨੂੰ ਲੈ ਗਿਆ 100 ਕਿਲੋਮੀਟਰ ਤੇ ਅੱਗੇ। ਬਾਈ ਉੱਥੇ ਕਾਫੀ ਦਲਦਲ, ਕਾਫੀ ਕੁਛ ਸੀਗਾ ਜਿਹਦੇ ਵਿੱਚ ਕਹਿੰਦੇ ਕਿ ਇੱਕ ਜ਼ਿੰਦਗੀ ਤੇ ਮੌਤ ਦਾ ਰਸਤਾ ਸੀਗਾ ਕਿ ਉਹ ਜਿਹੜਾ ਅਸੀਂ ਚੁਣਿਆ ਸੀਗਾ। ਉਹਦੇ ਵਿੱਚ ਜਦੋਂ ਦੇਖਿਆ ਰਸਤੇ ਦੇ ਵਿੱਚ ਕਿ ਬਾਈ ਗੰਦਾ ਰਾਹ, ਕੁਛ ਨਾ ਖਾਣ ਨੂੰ ਨਾ ਕੁਛ ਪੀਣ ਨੂੰ। 5 ਦਿਨ ਸਾਨੂੰ, 6 ਦਿਨ ਹੋ ਗਏ ਸੀਗੇ ਤੇ ਨਾਲ ਮੇਰੇ ਨਾਲ 5 ਸਾਲ ਦਾ ਬੱਚਾ ਸੀਗਾ। ਤੇ ਮੈਂ ਕਹਾਂ ਕਿ ਹੁਣ ਬੱਚੇ ਨੂੰ ਕੀ ਖਿਆਣਾ ਪਿਆਉਣਾ? ਉਹ ਕਹਿੰਦਾ ਕਿ ਮੈਂ ਕੁਛ ਨਹੀਂ ਕਹਿ ਸਕਦਾ ਕਿ ਕੀ ਖਵਾਉਣਾ ਤੇ ਕੀ ਨਹੀਂ ਖਵਾਉਣਾ। ਤੇ ਮੈਂ ਕਿਹਾ ਬਾਈ ਫਿਰ ਸਾਨੂੰ ਤੂੰ ਦੱਸ ਦੇ। ਕਹਿੰਦਾ ਇੱਥੇ ਪਾਣੀ ਮਿਲਣਾ। ਬਾਈ ਉੱਥੇ ਪਾਣੀ ਵੀ ਸਾਨੂੰ ਗੰਦਾ ਮਿਲਿਆ ਜਿਹੜਾ ਅਸੀਂ ਕੱਪੜਿਆਂ ਨਾਲ ਪੁਣ ਪੁਣ ਪੀਤਾ। ਮੈਂ ਉਹਨੂੰ ਕਿਹਾ ਕਿ ਮੇਰੇ ਬੱਚੇ ਨੂੰ ਇੰਨਾ ਇਨਫੈਕਸ਼ਨ ਹੋ ਜਾਏਗੀ, ਬੱਚਾ ਮੇਰਾ ਠੀਕ ਨਹੀਂ ਰਹੇਗਾ। ਉਹ ਕਹਿੰਦਾ ਤੁਸੀਂ ਖੁਦ ਰਸਤਾ ਚੁਣਿਆ, ਤੁਸੀਂ ਖੁਦ ਵੇਖੋ ਜਾਂ ਆਪਦੇ ਏਜੰਟ ਨੂੰ ਪੁੱਛੋ ਜਿਹਨੇ ਤੁਹਾਨੂੰ ਝੂਠ ਮਾਰਿਆ। ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਬਾਈ ਸਾਨੂੰ ਤਾਂ ਉਹਨੇ 7 ਕਿਲੋਮੀਟਰ ਹੀ ਕਿਹਾ ਸੀ, ਪਰ ਤੁਸੀਂ ਤਾਂ ਕਹਿੰਦੇ ਮੈਂ 150 ਕਿਲੋਮੀਟਰ ਆ ਚੱਲਾਂ ਤੇ ਹਜੇ ਤੱਕ ਕੋਈ ਰਸਤਾ ਨਹੀਂ ਆਇਆ। ਕਹਿੰਦਾ ਨਹੀਂ। ਇੰਨੇ ਟਾਈਮ 'ਚ ਬਾਈ ਅਸੀਂ ਉੱਥੇ ਰਾਤ ਰੁਕਣ ਲੱਗੇ ਹਾਂ। ਰਾਤ ਰੁਕੇ ਬਾਈ ਉੱਦਣ ਤੇ ਉੱਥੇ ਨਾ ਬਾਈ ਕਾਫੀ ਨਾ ਜਿੱਦਾਂ ਕਿ ਅਸੀਂ 15-16 ਜਾਣੇ, ਸਾਰਿਆਂ ਨੇ ਬਾਈ ਉੱਥੇ ਅੱਗ ਲਾ ਕੇ ਤੇ ਬਹਿ ਗਏ, ਉੱਥੇ ਰਾਤ ਨੂੰ ਸੌਣ ਲੱਗ ਗਏ। ਉੱਤੋਂ ਬਾਈ ਕਾਫੀ ਠੰਡ ਸੀ ਤੇ ਨਾ ਮੁੰਡੇ ਨੂੰ ਇੱਦਾਂ ਆਵਾਜ਼ਾਂ ਜਿਹੀਆਂ ਪੈਣ, ਚੀਕਾਂ ਜਿਹੀਆਂ ਪੈਣ ਤੇ ਮੁੰਡੇ ਨੂੰ ਨਾ ਕੋਈ ਚੀਜ਼ ਜਿਵੇਂ ਖਿੱਚਦੀ ਹੁੰਦੀ, ਇੱਦਾਂ ਚੀਜ਼ਾਂ ਖਿੱਚਣ। ਤੇ ਅਸੀਂ ਬਾਈ ਡਰ ਗਏ ਅਸੀਂ ਕਿ ਕੋਈ ਜਾਨਵਰ ਹੋਊਗਾ ਜਾਂ ਬੱਚੇ ਨੂੰ ਹੁੰਦਾ ਹੋਊਗਾ ਕਿ ਜਦੋਂ ਅਸੀਂ ਸੌਂ ਜਾਂਦੇ ਉਦੋਂ ਹੀ ਖਿੱਚਦਾ ਹੋਊਗਾ ਸ਼ਾਇਦ। ਤੇ ਅਸੀਂ ਨਾ ਬਾਈ ਉਹ ਸਾਰੇ ਮੁੰਡੇ ਵੀ ਡਰ ਕੇ ਤੇ ਅਸੀਂ ਸਾਰੇ ਇੱਕ ਥਾਂ ਰੁੱਖ ਥਾਂ ਇਕੱਠੇ ਹੋ ਕੇ ਬਹਿ ਗਏ। ਅਸੀਂ ਕਿਹਾ ਆਪਾਂ ਸਾਰੇ ਇੱਕ ਥਾਂ ਇਕੱਠੇ ਬੈਠਾਂਗੇ ਤੇ ਆਪਣੀ ਹਿੰਮਤ ਬਣੂਗੀ, ਜੇ ਆਪਾਂ ਇਕੱਲੇ ਇਕੱਲੇ ਬੈਠੇ ਤਾਂ ਆਪਣੀ ਹਿੰਮਤ ਨਹੀਂ ਬਣਨੀ। ਆਪਾਂ ਅੱਗ ਬਾਲਦੇ ਹਾਂ, ਹੋਰ ਉਹ ਅੱਗ ਤੇਜ਼ ਬਾਲਦੇ ਹਾਂ, ਕਿਉਂਕਿ ਉੱਥੇ ਬਾਰਡਰ ਤੋਂ ਹੀ ਕਾਫੀ ਪਿੱਛੇ ਸੀਗੇ, ਅੱਗ ਬਾਲ ਸਕਦੇ ਸੀਗੇ। ਅਸੀਂ ਅੱਗ ਬਾਲੀ ਵੀਰੇ, ਅਸੀਂ ਰਾਤ ਤਾਂ ਕੱਢ ਲਈ ਔਖੀ ਸੌਖੀ ਹੋ ਕੇ। ਤੇ ਮਤਲਬ ਕਹਿਣ ਦਾ ਮਤਲਬ ਉੱਥੇ ਕਈਆਂ ਬੰਦਿਆਂ ਦੀਆਂ ਹੱਡੀਆਂ ਵੀ ਵੇਖੀਆਂ, ਕਈਆਂ ਦੇ ਪਿੰਜਰ ਦੇਖੇ। ਅਸੀਂ ਦੇਖ ਕੇ ਡਰ ਲੱਗੇ ਕਿ ਸ਼ਾਇਦ ਸਾਡੇ ਵੀ ਕੋਈ ਇੱਦਾਂ ਹੀ ਹੋ ਸਕਦਾ। ਉਹੀ ਗੱਲ ਹੋਈ ਬਾਈ, ਸਵੇਰੇ ਜਦੋਂ ਅਸੀਂ ਦਿਨ ਚੜ੍ਹਿਆ ਤੇ ਅਸੀਂ ਉਹਨੂੰ ਪੁੱਛਿਆ ਡੌਂਕਰ ਨੂੰ ਕਿ ਹੁਣ ਆਪਾਂ ਅੱਗੇ ਕਿੱਡੀ ਕੁ ਦੂਰ ਜਾਣਾ? ਕਹਿੰਦਾ ਤੁਰੇ ਚਲੋ ਤੇ ਹਜੇ ਟੈਕਸੀ ਪੁਆਇੰਟ ਨਹੀਂ ਆਇਆ, ਤੁਸੀਂ ਟੈਕਸੀ ਪੁਆਇੰਟ ਤੱਕ ਪਹੁੰਚਣਾ। ਬਾਈ ਉੱਥੇ ਨਾ ਦਲਦਲ ਸੀਗੀ, ਦਲਦਲ ਦੇ ਵਿੱਚ ਆਪਣੇ ਦੋ ਪੰਜਾਬੀ ਮੁੰਡੇ ਸੀਗੇ। ਇੱਕ ਤਾਂ ਕਹਿੰਦਾ ਸੀ ਮੈਂ ਗੁਰਦਾਸਪੁਰ ਦਾ ਆ, ਦੂਜਾ ਕਹਿੰਦਾ ਸੀ ਮੈਂ ਹੈਗਾ ਵਾਂ ਫਤਿਹਗੜ੍ਹ ਸਾਹਿਬ ਵੱਲ ਦਾ, ਇੱਧਰ ਸੰਗਰੂਰ ਵੱਲ ਦਾ। ਤੇ ਇੱਕ ਦਾ ਨਾਂ ਬਾਈ ਗੋਪੀ ਸੀਗਾ। ਤੇ ਜਿਹੜਾ ਸੀਗਾ ਉਹਨੇ ਬਾਈ ਮੈਨੂੰ ਪੁੱਛਿਆ ਵੀ ਆ, ਮੈਂ ਕਿਹਾ ਤੇਰਾ, ਉਹਨੂੰ ਕਿਹਾ ਮੈਂ ਕਿਹਾ ਬਾਈ ਤੂੰ ਇੱਥੇ ਕਿੱਦਾਂ ਪਹੁੰਚਿਆ? ਕਹਿੰਦਾ ਭੈਣ ਮੈਨੂੰ 15 ਦਿਨ ਹੋ ਗਏ ਮੈਂ ਜੰਗਲ 'ਚ ਹੀ ਆ, ਤੇ ਮੈਨੂੰ ਨਾ ਮੈਨੂੰ ਕੋਈ ਡੋਂਕਰ ਲੈ ਕੇ ਜਾਂਦਾ ਪਿਆ ਆ, ਤੇ ਨਾ ਮੇਰਾ ਕੋਲ ਕੋਈ ਫੋਨ ਆ, ਤੇ ਮੈਂ ਕਿਸੇ ਨਾਲ ਸੰਪਰਕ ਕੀ ਕਰਾਂ ਜੇ ਮੈਂ ਉਧਰੋਂ ਆਉਣਾ ਉਧਰੋਂ ਚੁੱਕ।
ਅੱਛਾ ਭੈਣ ਜੀ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਰੋਕਣਾ ਚਾਹਾਂਗਾ ਇੱਥੇ।
ਹਾਂਜੀ।
ਇਹ ਕਿਹੜੇ ਮਹੀਨੇ ਦੀ ਗੱਲ ਆ ਤੇ ਕਿਹੜੇ ਸਾਲ ਦੀ ਗੱਲ ਆ ਵੀ ਤੁਹਾਨੂੰ ਦੋ ਮੁੰਡੇ ਗੁਰਦਾਸਪੁਰ ਦਾ ਤੇ ਫਤਿਹਗੜ੍ਹ ਸਾਹਿਬ ਦਾ ਜੰਗਲ ਦੇ ਵਿੱਚ ਮਿਲੇ?
ਇਹ ਬਾਈ ਸਾਨੂੰ ਮਿਲੇ ਨੇ 9ਵੇਂ ਮਹੀਨੇ ਦੀ, ਸਾਨੂੰ ਮਿਲੇ ਨੇ 16 17 ਤਰੀਕ ਦੇ ਵਿੱਚ ਮੁੰਡੇ ਮਿਲੇ ਨੇ ਇਹ ਸਾਨੂੰ 16 17 ਤਰੀਕ ਨੂੰ, ਕਿਉਂਕਿ ਅਸੀਂ
16 17 ਨਾਲ 2023 ਦੀ ਗੱਲ ਆ ਕਿ 22 ਦੀ ਗੱਲ ਆ?
23 ਚ, ਹਾਂਜੀ, ਨਹੀਂ 23 ਚ ਬਾਈ, 23 ਚ ਸਤੰਬਰ ਮਹੀਨਾ ਸੀ ਬਾਈ ਉਹਦਾ।
ਸਤੰਬਰ ਮਹੀਨਾ 2023 ਤੁਹਾਨੂੰ ਫਤਿਹਗੜ੍ਹ ਸਾਹਿਬ ਦਾ ਤੇ ਗੁਰਦਾਸਪੁਰ ਦਾ ਮੁੰਡਾ ਮਿਲਿਆ।
ਹਾਂਜੀ।
ਗੁਰਦਾਸਪੁਰ ਵਾਲੇ ਮੁੰਡੇ ਦਾ ਕੀ ਨਾਂ ਸੀ?
ਹਾਂਜੀ।
ਗੋਪੀ।
ਹਾਂਜੀ, ਜਿਹੜਾ ਸੰਗਰੂਰ ਵਾਲਾ ਮੁੰਡਾ ਸੀ ਉਹਦਾ ਨਾਂ ਸੀ ਅਮਨ।
ਉਹਦਾ ਨਾਂ ਸੀ ਅਮਨ। ਇਹ ਤੁਹਾਡੇ ਯਾਨੀ ਕਿ ਗਰੁੱਪ ਦੇ ਪਹੁੰਚਣ ਤੋਂ ਪਹਿਲਾਂ ਜੰਗਲ ਦੇ ਵਿੱਚ ਬੈਠੇ ਸੀਗੇ ਹਨਾ, ਹੋਰ ਗਰੁੱਪ ਦੇ ਨਾਲ ਵੀ?
ਬਾਈ ਇਹ ਬੈਠੇ ਨਹੀਂ ਸੀਗੇ, ਇਹ ਸਾਡੇ ਵੱਲ ਵੇਖ ਕੇ ਤੇ ਸਾਡੇ ਵੱਲ ਨੂੰ ਤੁਰੇ ਆ। ਇਹ ਸਾਨੂੰ, ਅਸੀਂ ਬਹਿ ਗਏ, ਇਹ ਸਾਡੇ ਵੱਲ ਨੂੰ ਤੁਰੇ ਆ। ਅਸੀਂ ਤਾਂ ਪਹਿਲਾਂ ਡਰ ਗਏ, ਕਿਹਾ ਕਿ ਆਰਮੀ ਦੇ ਬੰਦੇ ਸ਼ਾਇਦ ਸਾਨੂੰ, ਅਸੀਂ ਫੜੇ ਗਏ ਆ, ਅਸੀਂ ਤਾਂ ਡਰ ਗਏ।
ਹੂੰ
ਜਦੋਂ ਉਹਨਾਂ ਨੂੰ ਅਸੀਂ ਦੇਖਿਆ, ਉਹਨਾਂ ਦੀ ਹਾਲਾਤ ਵੇਖੇ, ਤੋ ਬਾਈ ਜਿੱਦਾਂ ਕਿ ਕਹਿ ਦਈਏ ਕਿ ਨਾ ਵਿਚਾਰਿਆਂ ਦੇ ਮੂੰਹ ਸੁੱਕੇ ਪਏ, ਨਾ ਉਹਨਾਂ ਕੋਲੇ ਪਾਣੀ, ਨਾ ਕੋ ਖਾਣ ਨੂੰ, ਕੁਛ ਨਹੀਂ ਸੀਗਾ ਉਹਨਾਂ ਕੋਲ। ਸਿਰਫ ਸੀਗੀਆਂ ਇੱਕ ਆਹ ਜਿਹੜੀਆਂ ਗੋਲੀਆਂ ਹੁੰਦੀਆਂ ਆਪਾਂ ਪੈਰਾਸੀਟਾਮੋਲ ਖਾਈ ਦੀਆਂ, ਠੀਕ ਆ ਬਾਈ, ਉਹਨਾਂ ਕੋਲ ਪੱਤਾ ਪੱਤਾ ਗੋਲੀਆਂ ਦਾ ਸੀਗਾ ਤੇ ਉਹਨਾਂ ਨੂੰ ਬੁਖਾਰ ਬਹੁਤ ਚੜਿਆ ਸੀਗਾ।
ਹੂੰ
ਤੇ ਬਾਈ ਉਹ ਸਾਡੇ ਕੋਲ ਆਣ ਕੇ ਜਦੋਂ ਬੈਠੇ ਆ ਨਾ, ਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਬਾਈ ਤੁਸੀਂ ਕਿੱਥੇ ਇੱਦਾਂ ਕਿੱਦਾਂ ਆ ਗਏ? ਕਹਿੰਦਾ ਬਾਈ ਅੱਜ ਮੈਨੂੰ 20 ਦਿਨ ਹੋ ਗਏ ਜੰਗਲ ਦੇ ਵਿੱਚ ਫਿਰਦਿਆਂ ਨੂੰ, ਸਾਨੂੰ ਕੋਈ ਲੈ ਕੇ ਨਹੀਂ ਜਾਂਦਾ, ਨਾ ਅੱਗੇ ਨੂੰ ਜਾਂਦੇ ਪਏ ਨਾ ਪਿੱਛੇ ਨੂੰ ਜਾਂਦੇ ਪਏ, ਅਸੀਂ ਜੰਗਲ 'ਚ ਹੀ ਆ, ਸਾਨੂੰ 20 ਦਿਨ ਹੋ ਗਏ, ਕੁਛ ਨਹੀਂ ਖਾਧਾ, ਪੱਤੇ ਖਾਧੇ, ਪੱਤੇ ਵੀ ਸਾਨੂੰ ਪਚਦੇ ਨਹੀਂ ਪਏ। ਤੇ ਅਸੀਂ ਕਿਹਾ ਬਾਈ ਸਾਡੇ, ਕਹਿੰਦਾ ਇਹ ਕਿਹਾ, ਮੈਂ ਕਿਹਾ ਬਾਈ ਸਾਡੇ ਕੋਲ ਤਾਂ ਜਿਹੜੀ ਹੈਗੀ ਆ ਮਾੜੀ ਮੋਟੀ, ਉਹ ਮੁੰਡਾ ਮੇਰਾ ਰੋਟੀ ਨਹੀਂ ਸੀ ਖਾਂਦਾ ਕਿਉਂਕਿ ਉਹ ਇਕੱਲਾ ਦੁੱਧ ਹੀ ਪੀਂਦਾ ਸੀਗਾ, ਤੇ ਅਸੀਂ ਰੋਟੀਆਂ ਕੱਚੀਆਂ ਜਿਹੀਆਂ ਜਿਹੜੀਆਂ ਮਿਲਦੀਆਂ ਹੁੰਦੀਆਂ ਲਿਫਾਫਿਆਂ ਦੇ ਵਿੱਚ, ਅਸੀਂ ਉਹ ਸੀਗੀਆਂ ਸਾਡੇ ਕੋਲੇ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਬਾਈ ਰੋਟੀਆਂ ਕੱਚੀਆਂ ਸੀਗੀਆਂ, ਤੇ ਮੇਰੇ ਮਨ 'ਚ ਇਹ ਸੀਗਾ ਕਿ ਚਲੋ ਕਹਿੰਦੇ ਨੀ ਹੁੰਦੇ ਆਪਾਂ ਤਾਂ ਉਹ ਉਸ ਕੌਮ ਦੇ ਵਿੱਚੋਂ ਆਪ ਵੀ ਅੱਧੀ ਚੋਂ ਅੱਧੀ ਦੇ ਦਈਦੀ ਆ। ਮੈਂ ਕਿਹਾ ਬਾਈ ਤੂੰ ਐਂ ਕਰ, ਅੱਧੀ ਅੱਧੀ ਖਾ ਕੇ ਤੇ ਤੂੰ ਬਾਅਦ ਚੋਂ ਗੋਲੀਆਂ ਖਾ ਲਈ, ਸ਼ਾਇਦ ਤੇਰਾ ਬੁਖਾਰ ਉਤਰ ਹੀ ਜਾਵੇ ਹਨਾ। ਤੇ ਡੋਂਗਰ ਕਹਿੰਦਾ ਰੂਹੀ ਰੋਟੀ ਨਹੀਂ ਦੇਣੀ ਇਹਨਾਂ ਨੂੰ, ਕਹਿੰਦਾ ਤੁਹਾਡੇ ਕੋਲ ਕੁਛ ਨੀ ਗਾ, ਤੁਹਾਨੂੰ ਹਜੇ ਕੀ ਪਤਾ ਤੁਹਾਨੂੰ 4 ਦਿਨ ਲੱਗਣੇ ਕਿ 3 ਦਿਨ ਲੱਗਣੇ, ਤੁਸੀਂ ਕੀ ਖਾਓਗੇ? ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਨਹੀਂ ਇਹ ਚਲੋ ਕੋਈ ਨਹੀਂ। ਅਸੀਂ ਫਿਰ ਸਾਰੇ ਜਣੇ ਇਕੱਠੇ ਹੋ ਗਏ, ਅਸੀਂ ਕਿਹਾ ਨਹੀਂ ਅਸੀਂ ਰੋਟੀ ਦਾਂਗੇ, ਅਸੀਂ ਆਪਦੇ ਚੋਂ ਵੀ ਦਾਂਗੇ, ਕਿਉਂਕਿ ਆਪਣੇ ਨਾਲ ਜਿੰਨੇ ਵੀ ਮੁੰਡੇ ਸੀਗੇ ਕੁਛ ਹਰਿਆਣੇ ਦੇ ਸੀ, ਸਾਰੇ ਪੰਜਾਬੀ ਵੀ ਸੀਗੇ, ਕਿਉਂਕਿ ਅਸੀਂ ਏਕਾ ਕਰ ਲਿਆ ਉੱਥੇ ਸਾਰਿਆਂ ਨੇ ਕਿ ਅਸੀਂ ਰੋਟੀ ਦਾਂਗੇ। ਅਸੀਂ ਬਾਈ ਰੋਟੀ ਦੇ ਦਿੱਤੀ ਉਹਨਾਂ ਨੂੰ। ਉਹਨਾਂ ਨੇ ਵਿਚਾਰਿਆਂ ਨੇ ਦੋ ਦੋ ਰੋਟੀਆਂ ਖਾਧੀਆਂ, ਤੇ ਬਾਈ ਉਹਨਾਂ ਦੇ ਕੱਪੜੇ ਵੀ ਜਿਹੜੇ ਮੀਂਹ ਉੱਤੋਂ ਪੈਂਦਾ ਸੀ ਤੇ ਗਿੱਲੇ ਕੱਪੜੇ ਸੀਗੇ, ਅਸੀਂ ਅੱਗ ਵੀ ਨਹੀਂ ਬਾਲ ਸਕਦੇ ਸੀਗੇ। ਤੇ ਉਹਨਾਂ ਨੂੰ ਮੈਂ ਦੋ ਦੋ ਰੋਟੀਆਂ ਦਿੱਤੀਆਂ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਢਿੱਡ 'ਚ ਮਾੜਾ ਮੋਟਾ ਹੋਇਆ ਕਿ ਅਸਰ ਕਿ ਨਹੀਂ ਹੋਇਆ ਵਿਚਾਰਿਆਂ ਨੂੰ। ਉਹ ਵਿਚਾਰੇ ਕਹਿੰਦੇ ਭੈਣਾ ਹੀ ਪਾਣੀ ਦੇ ਦਿਓ। ਅਸੀਂ ਕਿਹਾ ਬਈ ਇਹ ਪਾਣੀ ਹੈਗਾ ਥੋੜਾ ਥੋੜਾ ਹੀ ਆ, ਗੰਦਾ ਹੀ ਪਾਣੀ ਆ, ਜੇ ਤੁਸੀਂ ਆਹੀ ਪਾਣੀ ਆ ਪੀ ਲਓ। ਕਹਿੰਦਾ ਭੈਣੇ ਇਹੀ ਪਾਣੀ ਅਸੀਂ ਵੀ ਇਹੀ ਪੀਂਦੇ ਹਾਂ, ਸਾਨੂੰ ਇਹੀ ਦੇ ਦਿਓ। ਮੈਂ ਉਹਨਾਂ ਨੂੰ ਭਾਈ ਪਾਣੀ ਦਿੱਤਾ।
ਉਹਨਾਂ ਨੇ ਬਾਈ ਤਿੰਨ ਤਿੰਨ ਗੋਲੀਆਂ ਵਿਚਾਰਿਆਂ ਨੇ ਸੁੱਟ ਲਈਆਂ ਤੇ ਡੋਂਕਰ ਨੂੰ ਕਹਿੰਦੇ, ਬਾਈ ਚੱਲ ਸਾਨੂੰ ਉਹ ਬਾਰਡਰ ਤਿੱਕਰ, ਉੱਥੋਂ ਤਿੱਕਰ ਸੁੱਟ ਦੇ, ਅਸੀਂ ਉੱਥੋਂ ਗਾਂਹ ਕਿਤੇ ਲੱਗ ਜਾਂਗੇ, ਸਾਨੂੰ ਕੋਈ ਬੰਦਾ ਮਿਲ ਜੂ, ਅਸੀਂ ਪਿੱਛੇ ਨੂੰ ਆ ਜਾਂਗੇ, ਤੂੰ ਸਾਨੂੰ ਨਾਲ ਲੈ ਚੱਲ। ਬਾਈ ਉਹ ਡੋਂਕਰ ਨੇ ਨਾ ਉਹਨਾਂ ਨੂੰ ਨਾਲ ਨਹੀਂ ਲਿਆ, ਉਹ ਵਿਚਾਰੇ ਸਾਡੇ ਮਗਰ ਹੀ ਤੁਰ ਪਏ। ਉਹ ਡੋਂਕਰ ਉਹਨਾਂ ਨੂੰ ਬਾਰ-ਬਾਰ ਕਹੀ ਜਾਵੇ, ਕਹਿੰਦਾ ਮੈਂ ਤੁਹਾਨੂੰ ਕੁੱਟਾਂਗਾ, ਪਿੱਛੇ ਨੂੰ ਮੁੜ ਜਾਓ, ਤੁਸੀਂ ਮੇਰੇ ਗਰੁੱਪ 'ਚ ਨਹੀਂ ਆਉਣਾ, ਤੁਹਾਡਾ ਜਿਹੜਾ ਗਰੁੱਪ ਉਹਦੇ 'ਚ ਜਾਓ। ਅਸੀਂ ਫੇਰ ਕਿਹਾ, ਬਾਈ ਕੋਈ ਗੱਲ ਨਹੀਂ, ਆ ਲੈਣ ਦਿਓ ਕੋਈ। ਮੋਹਰੇ ਬਾਈ ਸੀਗੀ ਨਦੀ, ਨਦੀ ਸੀਗੀ ਕਾਫੀ ਜਿੱਦਾਂ ਡੂੰਘੀ, ਬੰਦੇ ਦੇ ਲੱਕ ਤੋਂ ਉੱਤੇ ਉੱਤੇ ਪਾਣੀ ਸੀਗਾ। ਤੇ ਉਹਨਾਂ ਦੇ ਵਿਚਾਰੇ ਪਹਿਲਾਂ ਹੀ ਉਹਨਾਂ ਨੂੰ ਬੁਖਾਰ ਸੀਗਾ, ਉਹਨਾਂ ਨੇ ਗੋਲੀਆਂ ਖਾ ਲਈਆਂ। ਬਾਈ ਤੁਰੇ ਕਿਲੋ 1.5 ਕਿਲੋਮੀਟਰ ਸਾਡੇ ਨਾਲ ਵਿਚਾਰੇ ਮਗਰ ਮਗਰ ਤੁਰੇ ਆਏ, ਸਾਡੇ ਨਾਲ ਨਹੀਂ ਆਏ ਬਾਈ, ਜਿੱਦਾਂ ਕਿ ਥੋੜਾ ਜਿਹਾ ਪੈਂਡਾ ਛੱਡ ਕੇ ਨਾਲ ਤੁਰੇ ਆਉਂਦੇ ਸੀਗੇ ਕਿ ਇਹਨਾਂ ਨੂੰ ਵੀ ਨਾ ਕੁੱਟਣ ਤੇ ਸਾਨੂੰ ਵੀ ਨਾ ਕੁੱਟਣ, ਕਿ ਅਸੀਂ ਤੁਹਾਡੇ ਨਾਲ ਤੁਰੇ ਆਉਂਦੇ ਹਾਂ। ਜਦੋਂ ਅਸੀਂ ਅੱਗੇ ਆਏ ਤਾਂ ਉਹਨਾਂ ਬਾਈ ਨਦੀ ਕ੍ਰੋਸ ਕੀਤੀ, ਨਦੀ ਕ੍ਰੋਸ ਕੀਤੀ ਤੇ ਬਾਈ ਉਹ ਨਦੀ ਕ੍ਰੋਸ ਕਰਦੇ ਕਰਦੇ, ਕਿਉਂਕਿ ਏਡੀ ਛੇਤੀ ਤਾਂ ਨਦੀ ਕ੍ਰੋਸ ਹੋਣੀ ਨਹੀਂ ਕਿ ਮੂਹਰੇ ਸੜਕ ਜਾਂਦੀ ਸੀਗੀ, ਤੇ ਡੋਂਕਰ ਨੇ ਸਾਨੂੰ ਹੌਲੀ ਹੌਲੀ ਨਦੀ ਕ੍ਰੋਸ ਕਰਾਈ, ਉਹ ਵੀ ਸਾਡੇ ਨਾਲ ਰਲ ਗਿਆ ਆ ਕੇ। ਜਦੋਂ ਅਸੀਂ ਨਦੀ ਚੋਂ ਬਾਹਰ ਨਿਕਲਣ ਲੱਗੇ ਨਾ ਬਾਈ, ਇੱਕ ਤਾਂ ਨਦੀ ਦੇ ਵਿੱਚ ਹੀ ਵਿਚਾਰਾ ਢੇਰੀ ਹੋ ਗਿਆ। ਅਸੀਂ ਦਵਾ ਦਵ ਚੁੱਕਿਆ ਕਿ ਬਾਈ ਕੀ ਹੋਇਆ, ਕੀ ਹੋਇਆ? ਉਹ ਤਾਂ ਬਾਈ ਕੁਛ ਬੋਲਿਆ ਹੀ ਨਾ, ਕੁੱਖ ਹੀ ਨਾ ਬੋਲਿਆ। ਤੇ ਜਦੋਂ ਅਸੀਂ ਦੂਜੇ ਨੂੰ ਨਾਲ ਦੇ ਨੂੰ ਪੁੱਛਿਆ, ਤੇ ਉਹ ਕਹਿੰਦਾ ਕੋਈ ਨਹੀਂ। ਅਸੀਂ ਉਹਨੂੰ ਪੁੱਛਿਆ, ਤੂੰ ਠੀਕ ਆ? ਕਹਿੰਦਾ ਮੈਂ ਠੀਕ ਆ। ਬਾਈ ਉਹ ਵੀ ਨਿਕਲਦਾ ਨਿਕਲਦਾ ਬਾਹਰ ਆ ਕੇ ਢੇਰੀ ਉਹ ਵੀ ਹੋ ਗਿਆ। ਤੇ ਜਾਣੀ ਦੋਨਾਂ ਦਾ ਬਾਈ ਸਾਡੇ ਹੱਥਾਂ ਮੂਹਰੇ, ਅੱਖਾਂ ਮੂਹਰੇ ਉਹਨਾਂ ਦੇ ਦੋਨਾਂ ਦੇ ਸਾਹ ਨਿਕਲ ਗਏ। ਅਸੀਂ ਡੋਂਕਰ ਨੂੰ ਕਿਹਾ, ਬਾਈ ਇਹਨੂੰ ਕੀ ਹੋਇਆ? ਕਹਿੰਦਾ ਮੈਂ ਤੁਹਾਨੂੰ ਕਿਹਾ ਸੀ ਤੁਸੀਂ ਇਹਨਾਂ ਨੂੰ ਨਹੀਂ ਬੁਲਾਉਣਾ, ਨਹੀਂ ਲੈ ਕੇ ਆਉਣਾ, ਤੁਸੀਂ ਕਿਉਂ ਉਹਨਾਂ ਨੂੰ ਨਾਲ ਚੱਕੀ ਫਿਰਦੇ ਜੇ, ਇਹਨਾਂ ਨੂੰ ਇੱਥੇ ਹੀ ਛੱਡ ਦਿਓ। ਅਸੀਂ ਕਿਹਾ ਬਾਈ ਇੱਥੇ ਨਹੀਂ ਛੱਡਣੇ, ਇਹਨਾਂ ਨੂੰ ਆਪਾਂ ਰਸਤੇ ਤੇ ਪਾ ਦਿੰਦੇ ਆ, ਜਿਹੜਾ ਨਹਿਰ ਦੇ ਮੂਹਰੇ ਰਾਹ ਜਾਂਦਾ, ਆਪਾਂ ਚਾਰ ਬੰਦੇ, ਦੋ ਦੋ ਮੁੰਡੇ ਇਹਨਾਂ ਨੂੰ ਫੜ ਕੇ ਬਾਹਾਂ ਤੋਂ ਉੱਥੇ ਰਸਤੇ ਤੇ ਪਾ ਦਿੰਦੇ, ਇਹਨਾਂ ਨੂੰ ਕੋਈ ਚੁੱਕ ਲੂਗਾ ਤੇ ਕੋਈ ਨਾ ਕੋਈ ਵਿਚਾਰੇ ਨੂੰ ਥਾਂ ਟਿਕਾਣੇ ਕਿਤੇ ਲਾ ਦੂਗਾ। ਨਾ ਬਾਈ ਡੋਂਕਰ ਨੇ ਸਾਡੀ ਕੋਈ ਨਾ ਸੁਣੀ। ਫੇਰ ਵੀ ਅਸੀਂ ਹਿੰਮਤ ਮਾਰੀ ਬਾਈ ਕਿ ਅਸੀਂ ਕਿਹਾ ਇਹਨਾਂ ਨੂੰ ਬਾਹਰ ਤਾਂ ਪਾਈਏ। ਇੱਕ ਤਾਂ ਜਿਹੜਾ ਪਾਣੀ 'ਚ ਡਿੱਗਿਆ ਉਹਨੂੰ ਬਾਈ ਬਾਹਰ ਕੰਢੇ ਤੇ ਕੱਢ ਕੇ ਰੱਖਿਆ, ਦੂਜੇ ਨੂੰ ਤਾਂ ਪਹਿਲਾਂ ਹੀ ਉਹ ਵਿਚਾਰਾ ਬਾਹਰ ਆਣ ਕੇ ਉਹਨੇ ਦਮ ਤੋੜਿਆ। ਬਾਈ ਉਹਨੇ ਇੱਕੋ ਹੀ ਗੱਲ ਕਹਿੰਦਾ ਰਿਹਾ, ਜਦੋਂ ਵੀ ਉਹਦਾ ਸਾਹ ਨਿਕਲਦੇ ਮੌਕੇ ਵੀ ਉਹਨੇ ਇਹੀ ਗੱਲ ਕਰਦਾ ਰਿਹਾ ਕਿ ਬਾਈ ਮੇਰੇ ਨਾਲ ਬਹੁਤ ਮਾੜੀ ਹੋਈ, ਬਹੁਤ ਮਾੜੀ ਹੋਈ। ਅਸੀਂ ਕਿਹਾ ਪਤਾ ਨਹੀਂ ਕਿਹੜੀ ਮਾੜੀ ਹੋਈ, ਸਾਨੂੰ ਨਹੀਂ ਪਤਾ ਉਹਨੇ ਕੀ ਹੋਇਆ ਕੀ ਨਹੀਂ ਹੋਇਆ। ਬਾਈ ਮੇਰੇ ਅੱਖਾਂ ਵਿੱਚ ਦੀ ਉਹੀ ਸੀਨ ਜਾਈ ਜਾਵੇ ਕਿ ਇਹਨਾਂ ਨੂੰ ਹੁਣ ਕੀ ਕੀਤਾ ਜਾਏ। ਬਾਈ ਮੇਰੇ ਕੋਲ ਸੀਗੀ ਦੋ ਜੈਕਟਾਂ, ਸਾਡੇ ਕੋਲ ਤਿੰਨ ਜੈਕਟਾਂ, ਜਿੱਦਾਂ ਅਸੀਂ ਕਿਹਾ ਸੀ ਮੀਂਹ ਦੇ ਵਿੱਚ ਠੰਡ ਤੋਂ ਬਚਾਏ, ਅਸੀਂ ਵੀਰੇ ਇੱਕ ਲਾ ਕੇ ਤੇ ਉਹਨਾਂ ਦੇ ਮੂੰਹ ਤੇ ਪਾਤੀ, ਦੂਜੇ ਤੇ ਵੀ ਪਾਤੀ। ਬਾਈ ਉਹੀ ਚੀਜ਼ ਮੈਨੂੰ ਬਾਰ-ਬਾਰ ਆਉਂਦੀ ਕਿ ਇੱਕ ਨੇ ਤਾਂ ਮੈਂ ਉਹਨੂੰ ਨਾਂ ਪੁੱਛਿਆ ਸੀ ਜਦੋਂ ਰੋਟੀ ਦੇਣ ਲੱਗੇ, ਇੱਕ ਨੇ ਤਾਂ ਮੈਨੂੰ ਦੱਸਿਆ ਸੀ ਅਮਨ, ਇੱਕ ਨੇ ਮੈਨੂੰ ਦੱਸਿਆ ਸੀ ਗੋਪੀ। ਜਿਹੜਾ ਗੋਪੀ ਸੀ ਉਹ ਗੁਰਦਾਸਪੁਰ ਵੱਲ ਦਾ ਸੀਗਾ ਤੇ ਜਿਹੜਾ ਅਮਨ ਸੀਗਾ ਉਹ ਸੀਗਾ ਬਾਈ ਆਪਣਾ ਸੰਗਰੂਰ ਵੱਲ ਦਾ। ਤੇ ਇਹ ਮੈਨੂੰ ਦੋਨਾਂ ਦੇ ਜੇ ਕੋਈ ਪਰਿਵਾਰ ਕੋਈ ਵੀ ਮੈਂਬਰ ਹੋਵੇ ਤੇ ਉਹਨਾਂ ਦਾ ਕਿਤੇ ਵੀ ਹੋਵੇ, ਕਿਸੇ ਨੂੰ ਪਰਿਵਾਰ ਨੂੰ ਉਹਨਾਂ ਦੇ ਜੀਆਂ ਬਾਰੇ ਪਤਾ ਲੱਗਾ ਹੋਵੇ ਜਾਂ ਨਹੀਂ ਵੀ ਲੱਗਾ ਹੋਵੇ, ਤਾਂ ਮੈਂ ਇਹੀ ਕਹਿਣਾ ਚਾਹੁੰਦੀ ਤੁਹਾਡੇ ਬੱਚੇ ਇਸ ਦੁਨੀਆ ਤੇ ਨਹੀਂ ਹੈਗੇ। ਤੁਹਾਨੂੰ ਝੂਠ ਬੋਲਦੇ ਹੋਣ, ਲੱਖ ਬੋਲਦੇ ਹੋਣ, ਮੇਰੇ ਅੱਖਾਂ ਮੂਹਰੇ ਆ, ਮੇਰੇ ਅੱਜ ਵੀ ਉਹ ਅੱਖਾਂ ਮੂਹਰੇ ਸੀਨ ਆਉਂਦਾ, ਸਾਰਾ ਕੁਛ ਹੀ ਮੈਨੂੰ ਦਿਸਦਾ। ਮੈਂ ਕਹਿੰਦੀ ਹਾਂ ਕੋਈ ਵੀ ਭੈਣ ਭਰਾ ਇਸ ਕੰਮ 'ਚ ਕਿ ਇਹਨਾਂ ਤੇ ਯਕੀਨ ਨਾ ਕਰੋ, ਇਹ ਆਪਦੇ ਮਾਰ ਕੇ ਵੀ ਸੁੱਟ ਦਿੰਦੇ, ਇਹਨਾਂ ਨੂੰ ਕੋਈ ਨਹੀਂ ਫਰਕ ਪੈਂਦਾ ਕਿ ਆਪਾਂ ਮਰੇ ਹਾਂ ਜਾਂ ਜੀਂਦੇ ਆ, ਇਹ ਆਪਾਂ ਨੂੰ ਪਾਣੀ ਤੱਕ ਨਹੀਂ ਪੁੱਛਦੇ।
ਉਹਨਾਂ ਨੇ ਆਪਣੇ ਏਜੰਟ ਦਾ ਨਾਮ ਦੱਸਿਆ ਦੋਨਾਂ ਮੁੰਡਿਆਂ ਨੇ ਵੀ ਕਿਹੜਾ ਏਜੰਟ ਸੀ, ਕਿੱਥੋਂ ਦਾ ਸੀਗਾ ਜਿਹਦੇ ਰਾਹੀਂ ਉਹ ਆਏ ਸੀ?
ਬਾਈ ਇੰਨੀ ਇੰਨੀ ਗੱਲ ਸਾਨੂੰ ਉਹਨਾਂ ਨੇ ਕਰਨ ਹੀ ਨਹੀਂ ਦਿੱਤੀ, ਇੰਨੀ ਗੱਲ ਉਹਨਾਂ ਨੇ ਸਾਨੂੰ ਕਰਨ ਹੀ ਨਹੀਂ ਦਿੱਤੀ।
ਨਹੀਂ, ਇੰਡੀਆ ਤੋਂ ਕਿਹੜਾ ਏਜੰਟ ਸੀ ਉਹਨਾਂ ਦਾ? ਇੰਡੀਆ ਤੋਂ ਕੋਈ ਏਜੰਟ ਦਾ ਨਾਮ ਪਤਾ?
ਬਾਈ ਤੁਹਾਨੂੰ ਦੱਸਿਆ ਕਿ ਰੋਟੀ ਦੇਣ ਲਈ ਵੀ ਸਾਨੂੰ ਤਾਂ ਡੋਂਕਰ ਨੇ ਮਨਾ ਕੀਤਾ ਸੀ। ਇਹ ਤਾਂ ਅਸੀਂ ਰੋਟੀ ਦੇਣ ਲੱਗੇ ਹੀ ਪੁੱਛਿਆ ਸੀ ਕਿ ਬਾਈ ਤੇਰਾ ਨਾਂ ਕੀ ਆ, ਉਹਨੇ ਕਿਹਾ ਮੇਰਾ ਨਾਂ ਗੋਪੀ ਆ। ਤੇ ਦੂਜੇ ਨੂੰ ਪੁੱਛਿਆ, ਉਹਨੇ ਕਿਹਾ ਮੇਰਾ ਨਾਂ ਹੈਗਾ ਅਮਨ ਆ।
ਜਿਹੜੀ ਨਦੀ ਤੁਸੀਂ ਫਿਰ ਨਦੀ ਪਾਰ ਕਰਕੇ ਕਿਹੜੇ ਮੁਲਕ ਦੇ ਵਿੱਚ ਵੜੇ ਹੋ ਅੱਗੇ ਫਿਰ?
ਇਹੀ ਪੁੱਛ ਇਹ। ਬਈ ਅਸੀਂ ਲਾਤਵੀਆ ਲਥੂਨੀਆ ਚ ਵੜੇ ਸੀਗੇ ਜਿੱਦਾਂ।
ਓਕੇ, ਵਾਇਆ ਬੇਲਾਰੂਸ। ਇਹ ਜਿਹੜਾ ਜੰਗਲ ਸੀਗਾ ਸਾਰਾ, ਇਹ ਬੇਲਾਰੂਸ ਦਾ ਜੰਗਲ ਸੀਗਾ ਹਨਾ?
ਹਾਂਜੀ, ਇਹ ਬੇਲਾਰੂਸ ਦਾ ਜੰਗਲ ਸੀਗਾ। ਇਹ ਵਿਚਾਰੇ ਪਹਿਲਾਂ ਕਹਿੰਦੇ ਸੀ ਅਸੀਂ ਚਿੱਕੜ ਜਾਣੀ ਕਿ ਉਹਦੇ ਚ ਫਸ ਗਏ ਸੀਗੇ, ਜਿਹੜਾ ਦਲਦਲ ਹੁੰਦੀ ਆ, ਦਲਦਲ ਚ ਅਸੀਂ 2-3 ਦਿਨ ਫਸੇ ਰਹੇ, ਸਾਨੂੰ ਕੱਢਣ ਵਾਲਾ ਕੋਈ ਨਹੀਂ ਸੀਗਾ। ਤਾਂ ਅਸੀਂ ਇੱਕ ਹਿੰਮਤ ਮਾਰ ਕੇ ਉਹ ਮੁੰਡੇ ਕਹਿੰਦੇ ਸੀ ਅਸੀਂ ਨਿਕਲੇ, ਸਾਡੀ ਅੱਧੀ ਜਾਨ ਤਾਂ ਜਿਹੜੀ ਦਲਦਲ ਦੇ ਵਿੱਚ ਹੀ ਨਿਕਲ ਗਈ ਸੀ, ਜਿਹੜੀ ਉਹਨਾਂ ਨੇ ਕਹੀ ਸੀ।
ਹੂੰ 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 ਹੂੰ।
ਤੇ ਆਹ ਉਹਨਾਂ ਨਾਲ ਹੋਈ ਸੀ ਬਾਈ। ਤੇ ਪਰ ਮੈਂ ਇਹ ਕਹਿਣੀ ਕੋਈ ਵੀ ਭੈਣ ਭਰਾ ਦਾ ਜੇ ਕੋਈ ਧੀ ਪੁੱਤ ਹੈਗਾ ਜਾਂ ਵਾਹਿਗੁਰੂ ਕਰੇ ਕਿ ਹੁਣ ਕੁਛ ਨਹੀਂ ਕਹਿ ਸਕਦੀ ਮੈਂ ਕਿ ਉਹਨਾਂ ਦੀ ਲੰਮੀ ਉਮਰ ਹੋਵੇ, ਪਰ ਉਹ ਤਾਂ ਵਿਚਾਰੇ ਉੱਥੇ ਹੀ ਖਤਮ ਹੋ ਗਏ ਸੀ ਮਾਂ ਪਿਓ ਤੋਂ ਝੂਠ। ਉਹਨਾਂ ਨੂੰ ਇਹ ਕਹਿੰਦਾ ਸੀ ਡੋਂਕਰ, ਉਹਨੇ ਇਹ ਗੱਲ ਜ਼ਰੂਰ ਕਹੀ ਸੀ ਕਿ ਮੈਂ ਪੈਸੇ ਵੀ ਭਰ ਚੁੱਕਾ ਵਾਂ, ਮੇਰੀ ਪੰਜਵੀਂ ਛੇਵੀਂ ਡੋਂਕੀ ਆ, ਪਰ ਇਹਨਾਂ ਨੇ ਮੈਨੂੰ ਕੱਢਿਆ ਨਹੀਂ ਤੇ ਨਾ ਸਾਨੂੰ ਹੁਣ ਲੈ ਕੇ ਜਾਂਦੇ ਆ। ਤੇ ਅਸੀਂ ਡੋਂਕਰਾਂ ਨੂੰ ਫੋਨ ਕੀਤਾ ਸੀ ਕਿ ਸਾਨੂੰ ਲੈ ਜਾਓ, ਸਾਨੂੰ ਰਾਹ ਦੱਸ ਦਿਓ, ਪਰ ਸਾਨੂੰ ਡੋਂਕਰ ਲੈਣ ਵੀ ਨਹੀਂ ਆਏ।
ਕੋਈ ਭੈਣ ਫੋਨ ਫਾਨ ਵੀ ਨਹੀਂ ਸੀ ਉਹਨਾਂ ਦੀ ਜੇਬ ਦੇ ਵਿੱਚ ਜਿਹੜਾ ਤੁਸੀਂ ਕੱਢ ਸਕਦੇ ਹੋਏ?
ਕੁਛ ਨਹੀਂ ਨਾ ਬਾਈ, ਉਹਨਾਂ ਦੇ ਕੋਲ ਕੁਛ ਨਹੀਂ ਸੀ, ਸਿਰਫ ਇੱਕ ਮੈਡੀਸਨ ਸੀਗੀ ਜਿਹੜੇ ਉਹਨਾਂ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਗੋਲੀਆਂ ਖਾ ਲਈਆਂ ਸੀਗੀਆਂ ਤੇ ਉਹ ਪੱਤੇ ਹੀ ਸੀਗੇ। ਅਸੀਂ ਤਾਂ ਉਹ ਵੀ ਨਹੀਂ ਸੀ ਚੁੱਕੇ, ਕਿਉਂਕਿ ਜਦੋਂ ਡੋਂਕੀ ਲਾਉਂਦੇ ਆ ਤਾਂ ਫੋਨ ਤਾਂ ਹੁੰਦਾ ਹੀ ਨਹੀਂ, ਕਿਉਂਕਿ ਫੋਨ ਤਾਂ ਪਹਿਲਾਂ ਹੀ ਤੋੜ ਦਿੰਦੇ ਆ ਬਾਰਡਰ ਤੇ ਜਿਹੜੇ ਫੌਜੀ ਹੁੰਦੇ ਆ, ਉਹਨਾਂ ਕੋਲ ਤਾਂ ਫੋਨ ਹੈ ਹੀ ਨਹੀਂ ਸੀਗਾ।
ਅੱਛਾ ਇਹ ਅੱਛਾ, ਇਹਨਾਂ ਮੁੰਡਿਆਂ ਦਾ ਚਿਹਰਾ ਚੂਰਾ ਕੁਛ ਨਿਸ਼ਾਨੀ ਕੁਛ ਯਾਦ ਆ ਕੁਛ ਵੀ ਕਿਹੜਾ ਕਿੱਦਾਂ ਦਾ ਸੀਗਾ ਕੁਛ?
ਬਾਈ ਇਹ ਦੋਨੀ ਦੋਨੀ ਬਾਈ ਇਹ ਮੋਨੇ ਹੀ ਮੁੰਡੇ ਸੀਗੇ ਦੋਨੀ, ਤੇ ਇੱਕ ਜਿੱਦਾਂ ਕਹਿ ਦਈਏ ਕਿ ਇੱਕ ਦਾ ਜਾਣੀ ਸਰੀਰ ਤੋਂ ਨਾ ਤਾਂ ਭਾਰੇ ਸੀ ਤੇ ਨਾ ਬਹੁਤ ਪਤਲੇ ਸੀਗੇ, ਸਰੀਰ ਦੇ ਠੀਕ ਜਿਹੇ ਸੀਗੇ। ਜਿੱਦਾਂ ਕਹਿ ਦਈਏ ਕਿ ਉਮਰ ਕੇ ਇੱਕ ਦੀ ਤਾਂ ਸੀਗੀ ਮੇਰੇ ਹਿਸਾਬ ਨਾਲ 20-22 ਸਾਲ ਦੀ ਸੀ, ਇੱਕ ਦੀ ਹੋਣੀ ਹੈ 26-27 ਸਾਲ ਦੀ ਸੀ। ਇੱਕ ਤਾਂ ਕਹਿੰਦਾ ਸੀ ਮੇਰਾ ਵਿਆਹ ਹੋਇਆ, ਜਿਹੜਾ ਮੁੰਡਾ ਕਹਿੰਦਾ ਸੀ ਗੋਪੀ ਆ, ਉਹ ਕਹਿੰਦਾ ਸੀ ਮੇਰਾ ਵਿਆਹ ਹੋਇਆ, ਮੇਰੇ ਛੋਟੇ ਛੋਟੇ ਦੋ ਬੱਚੇ ਆ, ਜਿਹੜਾ 27 ਸਾਲ ਦਾ ਸੀ।
ਗੋਪੀ ਕਿੱਥੋਂ ਦਾ ਸੀਗਾ ਇਹ?
ਇਹ ਗੁਰਦਾਸਪੁਰ ਦਾ ਸੀ।
ਗੋਪੀ 27 ਸਾਲ ਦਾ, ਜਿਹੜਾ ਕਹਿੰਦਾ ਕਿ ਮੇਰੇ ਦੋ ਬੱਚੇ ਆ ਨਾ, ਮੇਰਾ ਵਿਆਹ ਹੋਇਆ ਹੈ।
ਹਾਂ, ਮੇਰੇ ਦੋ ਬੱਚੇ ਆ, ਦੋ ਬੱਚੇ ਆ ਕਹਿੰਦਾ ਸੀ ਮੇਰੇ।